ਸਰਕਾਰ ਤੁਹਾਡੇ ਦੁਆਰ ਦਾ ਜਿਹੜਾ ਸਾਡਾ ਕਨਸੈਪਟ ਹੈ, ਕਿਤੇ ਜਾਤੀ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਮੈਰਿਜ ਸਰਟੀਫਿਕੇਟ ਬਣ ਰਿਹਾ ਹੈ, ਕਿਤੇ ਫਰਦਾਂ ਨਿਕਲ ਰਹੀਆਂ ਨੇ, ਕਿਤੇ ਇੰਤਕਾਲ ਹੋ ਰਹੇ ਨੇ, ਕਿਤੇ ਰਜਿਸਟਰੀਆਂ ਹੋ ਰਹੀਆਂ ਨੇ। ਹੁਣ ਸਰਕਾਰ ਪਿੰਡਾਂ 'ਚ ਚੱਲੂਗੀ, ਹੁਣ ਸਰਕਾਰ ਛੋਟੇ ਛੋਟੇ ਕਸਬਿਆਂ ਤੋਂ ਚੱਲੂਗੀ ਔਰ ਇਸੇ ਤਰ੍ਹਾਂ ਜਾਰੀ ਰਹੂਗਾ।
ਮੇਰਾ ਨਾਮ ਹਰਜੀਤ ਕੌਰ ਹੈ, ਮੈਂ ਪਿੰਡ ਬਨੌਲੀ ਦੀ ਰਹਿਣ ਵਾਲੀ ਹਾਂ। ਇੱਥੇ ਸਾਡੇ ਪਿੰਡ ਵਿੱਚ ਅੱਜ ਲੋਕ ਭਲਾਈ ਦਾ ਕੰਮ ਕਰਨ ਲਈ ਜ਼ਿਲ੍ਹਾ ਪ੍ਰਸ਼ਾਸਨ ਦੁਆਰਾ ਕੈਂਪ ਲਗਾਇਆ ਗਿਆ ਹੈ। ਜਿਹੜਾ ਕੰਮ ਮੈਂ ਕਰਵਾਉਣ ਆਈ ਸੀ, ਉਹ ਮੇਰਾ ਕੰਮ ਪੰਜ ਦਸ ਮਿੰਟ ਵਿੱਚ ਹੋ ਗਿਆ। ਅਗਰ ਇਹ ਕੰਮ ਮੈਂ ਕਰ ਬਾਹਰ ਕਰਵਾਉਣ ਜਾਂਦੀ ਤਾਂ ਮੈਨੂੰ ਦਸ ਤੋਂ ਪੰਦਰਾਂ ਦਿਨ ਲੱਗ ਜਾਣੇ ਸੀ। ਭਗਵੰਤ ਮਾਨ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਪਿੰਡ ਵਿੱਚ ਇਹ ਕੈਂਪ ਲਗਵਾਇਆ।
ਅੱਜ ਪੰਜਾਬ ਸਰਕਾਰ ਆਪਦੇ ਦੁਆਰ ਦੇ ਤਹਿਤ ਪਿੰਡ ਬਨੌਲੀ ਦੇ ਵਿੱਚ ਕੈਂਪ ਲਾਇਆ ਗਿਆ ਹੈ। ਇੱਥੇ ਅਸੀਂ ਕੰਮ ਕਰਾਉਣ ਆਏ ਹਾਂ, ਸਾਡੇ ਸਾਰੇ ਕੰਮ ਹੋ ਰਹੇ ਹੈ। ਅੱਜ ਆਪਣੇ ਵਾਅਦੇ ਮੁਤਾਬਕ ਪੰਜਾਬ ਸਰਕਾਰ ਸੱਥਾਂ ਦੇ ਵਿੱਚ ਆ ਕੇ ਕੈਂਪ ਲਾ ਕੇ ਕੰਮ ਕਰ ਰਹੀ ਹੈ ਔਰ ਸਾਡੇ ਕੰਮ ਬੜੇ ਸੌਖੇ ਤਰੀਕੇ ਨਾਲ ਹੋ ਰਹੇ ਹੈ। ਇਹਦੇ ਵਾਸਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਵੱਡਾ ਉੱਦਮ ਕਰਕੇ ਇਹ ਪਿੰਡ ਦੇ ਵਿੱਚ ਕੰਮ ਕਰ ਰਹੇ।
ਮੇਰਾ ਨਾਮ ਸਿਮਰਨ ਸਿੰਘ, ਮੌਜੂਦਾ ਸਰਕਾਰ ਵੱਲੋਂ ਲੋਕ ਭਲਾਈ ਕੈਂਪ ਲਗਾਇਆ ਗਿਆ। ਇੱਥੇ ਮੈਂ ਵੀ ਆਪਣਾ ਮੱਛੀ ਫਾਰਮਿੰਗ ਬਾਰੇ ਨੌਲੇਜ ਲੈਣ ਆਇਆ ਸੀਗਾ। ਸਾਨੂੰ ਬਹੁਤ ਵਧੀਆ ਗਾਈਡ ਕੀਤਾ ਗਿਆ। ਸਾਨੂੰ ਕਦੇ ਉਮੀਦ ਨਹੀਂ ਸੀਗੀ ਵੀ ਸਾਡੇ ਜੋ ਵੀ ਸਾਡੇ ਆਪਣਾ ਸਰਕਾਰੀ ਕੰਮ ਨੇ, ਕਾਗਜ਼ ਪੱਤਰ ਨੇ, ਵੀ ਸਾਡੇ ਘਰੇ ਆ ਕੇ, ਸਾਡੇ ਪਿੰਡ ਆ ਕੇ ਸਾਨੂੰ ਮੁਹੱਈਆ ਕਰਵਾ ਕੀਤੇ ਜਾਣਗੇ। ਪਰ ਅਸੀਂ ਧੰਨਵਾਦ ਕਰਦੇ ਹਾਂ ਸੀਐਮ ਮਾਨ ਸਾਹਿਬ ਦਾ ਕਿ ਸਾਡੇ ਪਿੰਡ ਦੇ, ਸਾਡੇ ਘਰ ਦੇ ਦਰਵਾਜ਼ੇ ਤੇ ਆ ਕੇ ਸਾਨੂੰ ਇਹ ਸਰਕਾਰੀ ਕਾਗਜ਼ ਪੱਤਰ ਸਾਡੇ ਤਿਆਰ ਕੀਤੇ ਗਏ।
ਮੈਂ ਧਨਵੰਤ ਸਿੰਘ ਰੰਧਾਵਾ, ਬਲਾਕ ਵਿਕਾਸ ਤੇ ਪੰਚਾਇਤ ਆਫੀਸਰ ਮੋਹਾਲੀ, ਆਪ ਦੀ ਸਰਕਾਰ ਆਪ ਦੇ ਦੁਆਰ ਦੇ ਸਬੰਧ ਵਿੱਚ ਗ੍ਰਾਮ ਪੰਚਾਇਤ ਮਨੌਲੀ ਵਿੱਚ ਕੈਂਪ ਲਗਾਇਆ ਗਿਆ ਸੀ, ਜਿਹਦੇ ਵਿੱਚ ਵੱਖ-ਵੱਖ ਸਤਾਰਾਂ ਤਰ੍ਹਾਂ ਦੇ ਵਿਭਾਗ ਅਤੇ ਪੰਤਾਲੀ ਤਰ੍ਹਾਂ ਦੀਆਂ ਅਸੀਂ ਸੇਵਾਵਾਂ ਇੱਥੇ ਲੋਕਾਂ ਨੂੰ ਦੇ ਰਹੇ ਹਾਂ। ਕੁਝ ਬਜ਼ੁਰਗ, ਕੁਝ ਲੇਡੀਜ਼ ਬਜ਼ੁਰਗ ਜਿਹੜੀਆਂ ਨਹੀਂ ਦੂਰ ਜਾ ਸਕਦੀਆਂ, ਉਹਨਾਂ ਦੇ ਸਾਰੇ ਮੁਕੰਮਲ ਜਿਹੜੇ ਲਾਭ ਇੱਥੇ ਅਸੀਂ ਉਹਨਾਂ ਨੂੰ ਦਿੰਦੇ ਹਾਂ ਔਰ ਉਹ ਫੁੱਲੀ ਸੈਟੀਸਫਾਈਡ ਹੋ ਕੇ ਜਾਂਦੇ ਆ ਔਰ ਇਹ ਕਹਿੰਦੇ ਆ ਕਿ ਇਹ ਬਹੁਤ ਵੱਡਾ ਉਪਰਾਲਾ ਹੈ ਪੰਜਾਬ ਸਰਕਾਰ ਦਾ, ਜਿਹਦੇ ਨਾਲ ਕਿ ਸਾਨੂੰ ਸਾਰੇ ਤਰ੍ਹਾਂ ਦੇ ਲਾਭ ਘਰੇ ਆ ਕੇ, ਉਹਨਾਂ ਦੇ ਕੋਲ ਆ ਕੇ ਅਸੀਂ ਦਿੱਤੇ ਜਾ ਰਹੇ ਨੇ।